ਬਨੀਤਾ ਭੈਣ ਦੀਆਂ ਤਸਵੀਰਾਂ ਦੇਖੋ ਕਿੱਦਾਂ ਦੀਆਂ ਸੀ ਉਦੋਂ ਤੇ ਹੁਣ ਕਿੱਦਾਂ ਮੇਰੀ ਭੈਣ। ਕਿਵੇਂ ਬਨੀਤਾ, ਠੀਕ ਆ ਹੁਣ ਤੂੰ? ਪੜ੍ਹੀ ਲਿਖੀ ਭੈਣ ਆ ਮੇਰੀ, ਪਰ ਜਦੋਂ ਆਪਣੇ ਹੀ ਬੇਮੁਖ ਹੋ ਜਾਣ ਫਿਰ ਬੰਦਾ ਕਰੇ ਕੀ? ਉਧਰ ਸ਼ਿਮਲਾ ਦੇਵੀ ਬੇਬੇ ਬੈਠੀ ਹੈ ਸਾਹਮਣੇ, ਉਹਦੀਆਂ ਤਸਵੀਰਾਂ ਦੇਖੋ, ਉਸ ਟਾਈਮ ਕੀ ਸੀ ਤੇ ਅੱਜ ਕੀ ਹੈ ਮਾਤਾ। ਧੰਨਵਾਦ।
ਲੰਬੀ ਉਮਰ ਬਖਸ਼ੇ।
ਧੰਨਵਾਦ।
ਖੁਸ਼ਹਾਲੀ ਬਖਸ਼ੇ।
ਧੰਨਵਾਦ, ਧੰਨਵਾਦ। ਤੁਹਾਡਾ ਆਸ਼ੀਰਵਾਦ ਮਾਂ, ਤੁਹਾਡਾ ਵੱਡਿਆਂ ਦਾ।
ਮੇਰੇ ਕੋਲ ਆਹੀ ਹੈ ਪੁੱਤਰ।
ਮੇਰੀ ਧੀ ਸਿਰ ਵਾਹੀ ਜਾਂਦੀ ਹੈ ਸਾਡੀ ਜੀਵਿਕਾ।
ਹਾਂਜੀ ਬਾਈ ਜੀ, ਮੈਂ ਵੀ ਠੀਕ ਹੋ ਗਈ।
ਠੀਕ ਹੋ ਗਈ ਸੁੰਦਰ ਭੈਣ ਮੇਰੀ? ਓਏ ਲੈ, ਮੇਰੀ ਸੁੰਦਰ ਭੈਣ ਠੀਕ ਹੋ ਗਈ। ਗੁਰਸਿਮਰਨ ਦੀ ਭੈਣ, ਮੰਮੀ ਠੀਕ ਹੋ ਗਈ। ਤੁਸੀਂ ਠੀਕ ਹੋ? ਠੀਕ ਹੋ? ਸਿਹਤ ਠੀਕ ਆ? ਹਾਂ, ਠੀਕ ਆ। ਪੰਜਾਬੀ ਸਮਝਣ ਲੱਗ ਗਈ ਸਾਡੀ ਸ਼ਹਿਰ। ਇਹ ਦਰਸ਼ੀ ਭੈਣ ਆ ਕੋਟ ਦੁੰਨੇ ਤੋਂ, ਇਹ ਬਸ ਐਂ ਨੰਬਰ ਹੀ ਲਿਖੀ ਜਾਂਦੇ, ਪਤਾ ਨਹੀਂ ਕੀ ਨੰਬਰ ਇਹਦੇ ਦਿਮਾਗ 'ਚ। ਮਾਂ ਦਰਸ਼ਨਾ ਅਰੋੜਾ ਤੇ ਇਹਦੀ ਬੇਟੀ ਆਸ਼ੂ ਅਰੋੜਾ ਦੋਨੋਂ। ਹੁਣ ਮਾਂ ਕਹਿੰਦੀ ਰਹਿੰਦੀ ਹੈ, ਜਾਣਾ ਕਿੱਥੇ ਭੇਜੀਏ ਜਵਾਨ ਧੀ ਦੇ ਨਾਲ, ਕਿਹਦੇ ਕੋਲੇ ਭੇਜ ਦਈਏ ਭਾਈ? ਪੰਜਾਬੀ ਪੂਰੀ ਬਣਨਾ ਹੈ, ਪੰਜਾਬੀ ਸਿੱਖਦੀ ਹੈ ਭੈਣ। ਕਣਕ, ਮਗਰ, ਸਕਲ, ਇਹ ਸਾਰੀਆਂ ਚੀਜ਼ਾਂ ਪੰਜਾਬੀ ਸਿੱਖ ਰਹੀ ਹੈ, ਕਲਾਸ 'ਚ ਜਾਂਦੀ ਹੈ ਭੈਣ ਪੜ੍ਹਨ ਸਾਡੀ ਹੁਣ। ਬੀਬੀਆਂ ਭੈਣਾਂ, ਸਤਿ ਸ਼੍ਰੀ ਅਕਾਲ ਭੈਣੇ, ਠੀਕ ਹੋ? ਬੱਚੇ ਇਸ ਪਾਸੇ ਆ ਹਨਾ ਸਾਰੇ। ਇਹ ਸਾਡੇ ਕੰਪਿਊਟਰ ਸੈਂਟਰ ਤੇ ਹੁਨਰ ਵਿਕਾਸ ਕੇਂਦਰ ਆ। ਇੱਥੇ ਕੰਪਿਊਟਰ ਸੈਂਟਰ ਦੇ ਵਿੱਚ ਬੱਚਿਆਂ ਨੂੰ ਕੰਪਿਊਟਰ ਸਿਖਾਇਆ ਜਾਂਦਾ ਵਾ। ਤੇ ਇੱਧਰ ਸਟਿਚਿੰਗ ਸੈਂਟਰ ਆ ਸਾਡਾ, ਇੱਥੇ ਸਟਿਚਿੰਗ ਸਿਖਾਈ ਜਾਂਦੀ ਹੈ ਬੱਚਿਆਂ ਨੂੰ ਹਨਾ, ਸਾਡੇ ਟੀਚਰ ਲੱਗੇ ਹੋਏ ਨੇ ਸਿਖਾਉਣ। ਤੇ ਇਦਾਂ ਹੀ ਨਾਲ ਦੀ ਨਾਲ ਬੀਬੀਆਂ ਤੇ ਭੈਣਾਂ ਵਾਲੇ ਪਾਸੇ ਜੇ ਆਪਾਂ ਜਾਈਏ, ਸਭ ਤੋਂ ਪਹਿਲਾਂ ਮੂਹਰੇ ਬੱਚਿਆਂ ਦਾ, ਸਾਡੀਆਂ ਧੀਆਂ ਦਾ ਬਾਲ ਘਰ ਆਉਂਦਾ ਵਾ, ਕੁੜੀਆਂ ਦਾ ਸਾਡੀਆਂ ਦਾ। Waheguru ਜੀ ਕਾ ਖਾਲਸਾ, waheguru ਜੀ ਕੀ। ਇਹ ਕੀ ਬਣਾਈ ਜਾਂਦੀਆਂ ਤੁਸੀਂ? ਇਹ ਆਪਦੀਆਂ ਡਿਜ਼ਾਈਨ ਬਣਾਈ ਜਾਂਦੀਆਂ ਕੁਛ, ਹੈਂ? ਇਹ ਸਾਰਿਆਂ ਦੇ ਬੈੱਡ ਆ, ਜਿਵੇਂ ਕਵਿਤਾ ਲਿਖਿਆ ਹੋਇਆ, ਸਾਰੀਆਂ ਨੇ ਆਪੋ ਆਪਣੇ ਨਾਮ ਲਿਖੇ ਹੋਏ ਆ, ਤਾਨੀਆ, ਕਵਿਤਾ, ਸਾਰੀਆਂ ਦੇ ਨਾਮ ਬਣਾਏ ਹੋਏ। ਕਿੱਥੇ ਵੱਡੀਆਂ ਕੁੜੀਆਂ? ਬੀਬੀਆਂ ਦੇ ਗੁੱਤਾਂ ਕਰਦੀਆਂ ਉੱਧਰ, ਹਨਾ। ਤੇ ਇੱਧਰ ਹੁਣ ਸਵੇਰ ਦੇ ਟਾਈਮ ਜਿਵੇਂ ਬੀਬੀਆਂ ਨੂੰ, ਭੈਣਾਂ ਨੂੰ ਇਸ਼ਨਾਨ ਕਰਾ ਕੇ ਪ੍ਰਸ਼ਾਦਾ। ਸਤਿ ਸ਼੍ਰੀ ਅਕਾਲ ਮਾਂ, ਠੀਕ ਹੋ? ਠੀਕ ਆ ਮਾਂ। ਇੱਧਰਲੇ ਪਾਸੇ ਇੱਧਰ ਪੱਟੀ ਹੋਈ ਜਾਂਦੀ ਆ, ਵੀਰਾ ਪੱਟੀ ਕਰ ਰਿਹਾ ਵਾ। ਤੇ ਇਹ ਸਾਡੀਆਂ ਧੀਆਂ। ਕਵਿਤਾ ਕੀ ਕਰਕੇ ਹਟੀ? ਸਿਰ ਵਾਹ ਕੇ ਹਟੀ? ਹੱਥ 'ਚ ਕੀ ਇੱਧਰ? ਕੰਘਾ ਇਹਦੇ ਹੱਥ 'ਚ ਹੀ ਆ, ਸਿਰ ਵਾਹੁੰਦੀ। ਇੱਧਰ ਵੀ ਲੈ ਜੀਵਿਕਾ ਸਿਰ ਵਾਹ ਰਹੀ ਆ, ਉਹ ਬਿਸਤਰੇ ਸੈੱਟ ਕਰ ਰਹੀ ਆ ਤਾਨੀਆ। ਇਹਨਾਂ ਨੂੰ ਛੁੱਟੀਆਂ ਹੁਣ, ਇਹਨਾਂ ਦੀ ਡਿਊਟੀਆਂ ਲਾਈਆਂ ਸੀ ਕੁੜੀਆਂ ਦੀਆਂ, ਵੱਡੀਆਂ ਦੀਆਂ, ਵੀ ਤੁਸੀਂ ਆ ਕੇ ਨਾਲ ਸੇਵਾ ਕਰਵਾਓ ਬੀਬੀਆਂ ਨੂੰ, ਭੈਣਾਂ ਨੂੰ ਇਸ਼ਨਾਨ ਕਰਾਉਣਾ, ਉਹਨਾਂ ਦੇ ਸਿਰ ਵਾਹੁਣੇ। ਉਧਰ ਇੱਕ ਮਿੰਟ ਮੈਂ ਆ ਗਿਆ, ਇੱਕ ਮਿੰਟ ਆ ਗਿਆ। ਉਧਰ ਸਾਕਸ਼ੀ ਲੱਗੀ ਹੋਈ ਹੈ। ਸਾਕਸ਼ੀ, ਕੀ ਕਰਦੀ ਹੈ ਪੁੱਤ?
ਸਾਕਸ਼ੀ, ਕੀ ਕਰਦੀ ਆ? ਕੀ ਸੁਣਿਆ ਨਹੀਂ? ਅੱਛਾ, ਚਾਦਰ ਵਿਛਾਉਣ ਲੱਗੀ ਆ। ਓਏ, ਮੇਰੀ ਭੈਣ ਨੇ ਕਿੰਨਾ ਸੋਹਣਾ ਫਰਸ਼ ਬਣਾ ਲਿਆ। ਓਏ ਤੇਰੀ ਨੂੰ, ਜਿਉਂਦੀ ਵਸਦੀ ਰਹਿ, ਜਿਉਂਦੀ ਵਸਦੀ ਰਹਿ। ਠੀਕ ਹੈ ਬਨੀਤਾ ਭੈਣੇ। ਬਨੀਤਾ ਭੈਣ ਦੀਆਂ ਤਸਵੀਰਾਂ ਦੇਖੋ ਕਿੱਦਾਂ ਦੀਆਂ ਸੀ ਉਦੋਂ ਤੇ ਹੁਣ ਕਿੱਦਾਂ ਮੇਰੀ ਭੈਣ। ਕਿਵੇਂ ਬਨੀਤਾ, ਠੀਕ ਹੈ ਹੁਣ ਤੂੰ? ਪੜ੍ਹੀ ਲਿਖੀ ਭੈਣ ਆ ਮੇਰੀ, ਪਰ ਜਦੋਂ ਆਪਣੇ ਬੇਮੁਖ ਹੋ ਜਾਣ ਫਿਰ ਬੰਦਾ ਕਰੇ ਕੀ? ਉਧਰ ਸ਼ਿਮਲਾ ਦੇ ਵੀ ਬੇਬੇ ਬੈਠੇ ਸਾਹਮਣੇ, ਉਹਦੀਆਂ ਤਸਵੀਰਾਂ ਦੇਖੋ, ਉਸ ਟਾਈਮ ਕੀ ਸੀ ਤੇ ਅੱਜ ਕੀ ਹੈ ਮਾਤਾ। ਪੂਜਾ, ਸਤਿ ਸ੍ਰੀ ਅਕਾਲ। ਹਾਂਜੀ ਮਾਂ ਮੇਰੀ ਇਹ, ਸਤਿ ਸ੍ਰੀ ਅਕਾਲ। ਹਾਂਜੀ ਮਾਂ, ਇੱਥੇ ਕੋਈ ਦਿੱਕਤ ਹੈ ਮਾਂ?
ਡਾਕਟਰ ਸਾਹਿਬ, ਮੇਰੀ ਸਰੀਰ ਨਹੀਂ ਨਾ ਚੱਲਦਾ ਬਾਹਰ ਦੇ।
ਕੀ ਮਤਲਬ?
ਤੁਰ ਫਿਰ ਨਹੀਂ ਸਕਦੀ ਜਰਾ, ਚੇਅਰ ਤੇ ਤਾਂ ਬੈਠ ਨਹੀਂ ਸਕਦੀ।
ਠੀਕ ਹੈ ਮਾਂ, ਉੱਥੇ ਕੀ ਕਰਦੇ ਸੀਗੇ? ਮਤਲਬ ਲੈਟਰਿਨ ਬਾਥਰੂਮ ਚੱਕ ਕੇ ਲੈ ਕੇ ਜਾਂਦੇ ਸੀ?
ਉੱਥੇ ਲੈ ਕੇ ਤਾਂ ਜਾਂਦੇ ਸੀ ਨਾ।
ਇੱਥੇ ਵੀ ਆਪਾਂ ਡਿਊਟੀ ਲਾ ਦਿੰਦੇ ਹਾਂ ਕਿਸੇ ਦੀ, ਲੈ ਕੇ ਜਾਣਗੇ ਤੁਹਾਨੂੰ, ਪੱਕੀ ਡਿਊਟੀ ਲਾ ਦਿੰਦੇ ਹਾਂ ਮੈਂ। ਸਤਵੀਰ ਭੈਣੇ, ਇਹਨਾਂ ਤੇ ਇੱਕ ਡਿਊਟੀ ਲਾਓ ਵੀ ਇਹਨਾਂ ਨੂੰ ਬਾਥਰੂਮ ਲੈਟਰਿਨ ਕੋਈ ਲੈ ਕੇ ਜਾਵੇ, ਇਹ ਆਪ ਨਹੀਂ ਜਾ ਸਕਦੇ।
ਇਹਨਾਂ ਦੇ ਤਾਂ ਪਾਈਪ ਲੱਗੀ।
ਨਹੀਂ, ਟਾਇਲਟ ਤਾਂ ਜਾਣਾ ਹੀ ਹੈ ਨਾ।
ਇਹਨਾਂ ਨੂੰ ਨਾ ਵੈਸੇ ਵੀਰੇ ਆਉਂਦੀ ਨਹੀਂ, ਜਾਂਦੇ 10-15 ਵਾਰ ਲੈ ਕੇ ਜਾਂਦੇ ਆ, ਪਰ ਇਹਨਾਂ ਨੂੰ ਅੰਦਰੋਂ ਮਹਿਸੂਸ ਹੁੰਦਾ।
ਹਾਂ ਹਾਂ, ਕੋਈ ਨਾ, ਲੈ ਕੇ ਜਾਓ ਥੋੜਾ ਹੈ ਨਾ, ਲੈ ਕੇ ਜਾਣਾ।
ਲੈ ਕੇ ਜਾਂਦੇ ਆ।
ਭਾਈ ਜੀ, ਰਾਤ ਨੂੰ ਤਾਂ ਕੋਈ ਇੰਤਜ਼ਾਮ ਨਹੀਂ ਹੁੰਦਾ?
ਨਹੀਂ, ਰਾਤ ਦੀ ਵੀ ਡਿਊਟੀ ਲਾ ਦਿੰਦੇ ਆਪਾਂ ਇੱਕ ਬੰਦੇ ਦੀ। ਰਾਤ ਨੂੰ ਕੌਣ ਹੁੰਦਾ ਇੱਥੇ?
ਇੱਕ ਭੈਣ ਹੁੰਦੀ ਹੈ ਪਿੰਕੀ।
ਪਿੰਕੀ ਭੈਣ ਨੂੰ ਨਾ ਮਿਲਾ ਕੇ ਜਾਣਾ ਅੱਜ ਇਹਨਾਂ ਨੂੰ ਵੀ, ਪਿੰਕੀ ਭੈਣ ਨੂੰ ਵੀ ਕਹਿ ਕੇ ਜਾਣਾ ਵੀ ਰਾਤ ਨੂੰ ਇਹਨੂੰ ਇਹਦੇ ਕੋਲੇ ਜ਼ਿਆਦਾ ਗੇੜਾ ਰੱਖੇ।
ਕੋਈ ਗੱਲ ਠੀਕ।
ਰਾਤ ਨੂੰ ਇੱਕ ਲੇਡੀ ਹੁੰਦੀ ਹੈ ਮਾਂ, ਰਾਤ ਨੂੰ ਇੱਕ ਭੈਣ ਦੀ ਡਿਊਟੀ ਹੁੰਦੀ ਆ ਜਿਹੜੀ ਗੇੜਾ ਦਿੰਦੀ ਆ, ਅਸੀਂ ਉਹਦੀ ਡਿਊਟੀ ਲਾ ਦਾਂਗੇ, ਉਹ ਰਾਤ ਨੂੰ ਤੇਰੇ ਕੋਲੇ ਰਹੂਗੀ ਨੇੜੇ। ਠੀਕ ਆ? ਕੋਈ ਨਾ ਮਾਂ, ਇਸ ਭੈਣ ਬਣ ਕੇ ਨਾ ਆਹ 2-3 ਦਿਨ ਧਿਆਨ ਰੱਖਿਓ, ਫਿਰ ਇਹਦਾ ਮਨ ਲੱਗ ਜਾਣਾ। ਹੁਣ 2-3 ਦਿਨ ਮਨ ਨਹੀਂ ਲੱਗਦਾ ਤਾਂ ਉਹ ਜ਼ਿਆਦਾ ਕਹਿ ਰਹੀ ਹੈ।
ਉੱਧਰ ਨਹੀਂ ਹੋ ਸਕਦੀ ਮੈਂ?
ਕੋਈ ਨਾ ਮਾਂ, ਮੈਂ ਡਾਕਟਰ ਨਾਲ ਵੀ ਕਰਦਾ ਗੱਲ, ਹੈ ਨਾ, ਕਰ ਲੈਣਾ ਗੱਲ ਮੈਂ ਕਰ।
ਅੱਗੇ ਲੈ ਗਏ ਸੀ।
ਕੋਈ ਨਾ ਮਾਂ, ਕਰ ਲੈ। ਆਉਣਾ ਮਾਂ, ਆਉਣਾ। ਸਤਿ ਸ਼੍ਰੀ ਅਕਾਲ ਭੈਣੇ, ਠੀਕ ਆ? ਸਤਿ ਸ਼੍ਰੀ ਅਕਾਲ ਭਾਈ, ਕਿਵੇਂ ਸਤੀਸ਼ ਕੁਰੇ? ਨੀ ਮੇਰੀ ਮਾਂ ਸਤੀਸ਼ ਤਾਂ ਹੁਣ ਜਮਾਂ ਹੀ ਠੀਕ ਹੋ ਗਈ, ਬਾਬਾ ਜੀ ਦੀ ਕਿਰਪਾ ਹੋ ਗਈ। ਹੁਣ ਸੇਵਾ ਕਰਾਇਆ ਕਰ ਨਾਲ ਲੱਗ ਕੇ, ਅੱਛਾ, ਸੇਵਾ ਤੇ ਹੱਥ ਵਟਾਇਆ ਕਰ ਨਾਲ। ਸਤਿ ਸ਼੍ਰੀ ਅਕਾਲ ਰਾਜਮੀਤ ਕੁਰੇ, ਤਕੜੀਆਂ ਬੇਬੇ, ਜਿਉਂਦੀ ਵਸਦੀ ਰਹਿ, ਮਹਾਰਾਜ ਤੰਦਰੁਸਤੀਆਂ ਬਖਸ਼ੇ ਮਾਂ ਨੂੰ ਮੇਰੀ ਨੂੰ।
ਰਾਜੀ।
ਧੰਨਵਾਦ।
Waheguru ਤੁਹਾਨੂੰ ਲੰਬੀ ਉਮਰ ਬਖਸ਼ੇ, ਖੁਸ਼ਹਾਲੀ ਬਖਸ਼ੇ।
ਧੰਨਵਾਦ। ਧੰਨਵਾਦ ਮਾਂ, ਧੰਨਵਾਦ। ਤੁਹਾਡਾ ਆਸ਼ੀਰਵਾਦ ਮਾਂ, ਤੁਹਾਡਾ ਵੱਡਿਆਂ ਦਾ ਆਸ਼ੀਰਵਾਦ।
ਮੇਰੇ ਕੋਲ ਆਹੀ ਹੈ ਪੁੱਤਰ।
ਬਸ ਇਹੀ ਚਾਹੀਦਾ ਮਾਂ, ਇਹੀ ਸਭ ਤੋਂ ਮਹਿੰਗਾ, ਇਹੀ ਸਭ ਤੋਂ ਵੱਡਾ ਹੈ, ਇਹੀ ਹੈ ਮਾਂ, ਸਭ ਕੁਛ ਇਹੀ ਹੈ।
ਡੋਲੀ ਭੈਣੇ, ਸਤਿ ਸ੍ਰੀ ਅਕਾਲ। ਠੀਕ ਹੈ ਮੇਰੀ ਭੈਣ, thank you, ਤੂੰ ਇੰਨੀ ਸੇਵਾ ਕਰਨ ਲੱਗ ਗਈ ਹੈ ਭੈਣੇ, thank you very much. Waheguru ji. Surinder ਕੋਲੇ ਤਕੜੀ ਆ। ਹਾਂ ਬਈ, ਕੀ ਹੋ ਗਿਆ ਤੈਨੂੰ? ਥੱਲੇ ਉਤਰ ਆ ਜਾ, ਥੱਲੇ ਛੱਡ ਇਹਨੂੰ।
ਜਾ ਬਾਈ ਜੀ ਕੋ ਜਾਣਾ ਬਾਈ ਜੀ ਕੋ ਜਾਣਾ।
ਆ ਜਾ, ਆ ਜਾ ਪੁੱਤ, ਆ ਜਾ, ਆ ਜਾ, ਭੱਜ ਕੇ ਆ ਜਾ, ਮਾਮਾ ਜੀ ਕੋਲੇ ਆ ਜਾ, ਮਾਮਾ ਜੀ ਦੇ ਕੋਲੇ ਆ ਜਾ, ਮਾਮਾ ਜੀ ਦੇ ਕੋਲੇ। ਹਾਂਜੀ ਮਾਂ,
ਇਹਨੂੰ ਬਾਹਰ ਘਰ ਲੋ, ਘਰ ਨੂੰ ਘਰ ਲਓ ਪਰ।
ਭੇਜ ਦਿੰਦੇ ਆ ਮਾਂ, ਭੇਜ ਦਿੰਦੇ ਆ ਘਰੇ, ਘਰੇ ਭੇਜ ਦੀ ਤੈਨੂੰ, ਭੇਜ ਦਿੰਦੇ ਆ ਮਾਂ।
ਮੈਨੂੰ ਵੀ ਪਿੰਡ ਛੱਡੋ।
ਚੱਲ ਵੜਾਂਗੇ ਮਾਂ ਪਿੰਡ, ਚੱਲ ਵੜਾਂਗੇ ਮਾਂ।
ਹੈਂ, ਚਲ ਚਲੋ,
ਕੀ ਕਰਨ ਜਾਣਾ ਮੇਰੀ ਮਾਂ ਨੇ ਪਿੰਡ?
ਮੈਂ ਰਹਿਣ ਜਾਣਾ ਉੱਥੇ।
ਕਿਹਦੇ ਕੋਲ ਜਾਣਾ, ਕਿਹਦੇ ਕੋਲ ਜਾਣਾ?
ਉੱਥੇ ਮੇਰੇ ਭਰਾ ਹੈਗੇ।
ਇੱਥੇ ਅਸੀਂ ਤੇਰੇ ਪੁੱਤ ਨਹੀਂ ਗਏ?
ਤੁਸੀਂ ਹੈਗੇ ਆ, ਪਰ ਓਦਾਂ ਤੁਸੀਂ ਕਦੀ ਕਦੀ ਉਹਨੇ ਮੈਨੂੰ ਇਹ ਮਿਹਨਤ ਨਾਲ ਮੈਨੂੰ ਛੱਡਿਓ।
ਕੋਈ ਨਾ ਮਾਂ, ਕੋਈ ਨਾ, ਮੈਂ ਬੁਲਾ ਲੈਣਾ ਕਿਸੇ ਨੂੰ, ਬੁਲਾ ਲੈਣਾ, ਠੀਕ ਹੈ।
ਮੇਰਾ ਨਹੀਂ ਇੱਥੇ, ਮੇਰਾ ਉੱਥੇ ਦਿਲ ਨਹੀਂ ਲੱਗਦਾ।
ਕੋਈ ਨਾ ਮਾਂ,
ਅੱਖਾਂ ਦੀ ਨਿਗਾਹ ਹੀ ਚਲੀ ਗਈ ਆ।
ਕੋਈ ਨਾ।
ਆਹ ਦੇਖੋ, ਇੱਥੇ ਬੈਠੀ ਆ।
ਰੋ ਰੋ ਕੇ, ਰੋ ਰੋ ਕੇ ਤੂੰ ਅੱਖਾਂ ਗਾਲੀ ਜਾਂਦੀ ਆ, ਹਜੇ ਵੀ ਨਹੀਂ ਹਟਦੀ ਰੋਣੋਂ।
ਉਹਦੀਆਂ ਵੀ ਦੇਖੋ ਅੱਖਾਂ, ਉਹਦੀਆਂ ਅੱਖਾਂ ਦਾ ਇਲਾਜ ਕਰ ਲਓ।
ਹਾਂ, ਕਰਾ ਦਾਂਗੇ, ਉਹਦਾ ਵੀ ਕਰਾ ਦਾਂਗੇ ਮਾਂ, ਤੇਰੀ ਕੁੜੀ ਦੀਆਂ ਵੀ ਕਰਾ ਦਾਂਗੇ, ਤੇਰਾ ਵੀ, ਦੋਨਾਂ ਦਾ ਕਰਾ ਦਾਂਗੇ, ਠੀਕ ਹੈ ਮਾਂ?
ਮੇਰੇ ਕੋਲ ਨਹੀਂ ਦੀਦਾ।
ਠੀਕ।
ਪ੍ਰੇਮ ਤੁਹਾਨੂੰ ਕੁੜੀ ਸਮਝਦੀ।
ਹਾਂ, ਮੈਨੂੰ ਪਤਾ। ਹਰਜੀਤ,
ਆਹੋ, ਹਰਜੀਤ ਜਿਹੜੀ।
ਹਰਜੀਤ ਨੂੰ ਮੈਂ ਕਹਿ ਦੂੰਗਾ, ਹਰਜੀਤ ਆਪਦੀਆਂ ਅੱਖਾਂ ਚੈੱਕ ਕਰਾਇਆ ਹੋਊਗੀ ਡਾਕਟਰ ਕੋਲ ਜਾ ਕੇ, ਠੀਕ ਆ?
ਆਪ ਤੁਸੀਂ ਕਰਾ ਕੇ ਲਿਆਇਓ।
ਹਾਂ, ਮੈਂ ਜਾਊਂਗਾ, ਬੰਦੇ ਨੂੰ ਭੇਜੂੰਗਾ ਨਾਲ ਡਾਕਟਰ ਕੋਲੇ, ਠੀਕ ਆ? ਆ ਡਾਕਟਰ ਨੇ ਵੀਰਵਾਰ ਨੂੰ ਆਉਣਾ ਨਾ, ਚੈੱਕ ਕਰਾ ਦਿਓ ਅੱਖਾਂ, ਠੀਕ ਆ? ਦੋਨਾਂ ਦੀਆਂ ਕਰਾ ਦਿਓ ਇੱਕ ਵਾਰੀ ਹੋਰ, ਪਲੀਜ਼ ਕਰਾ ਦਿਓ ਚੇਤੇ ਨਾਲ।
ਤੁਸੀਂ ਆਏ ਤਾਂ ਨਾਲ
ਹਾਂ ਹਾਂ, ਮੈਂ ਵੀ ਆ ਜਾਊਂਗਾ ਮਾਂ, ਆ ਜਾਊਂਗਾ, ਘਬਰਾ ਨਾ ਮਾਂ।
ਇੱਕ ਵਾਰੀ।
ਮਾਂ, ਤੇਰਾ ਨਾਂ ਕੀ ਹੈ ਪੂਰਾ?
ਮੇਰਾ ਨਾਂ ਤੁਹਾਨੂੰ ਪਤਾ ਹੀ ਆ, ਬਲਵਿੰਦਰ ਕੌਰ।
ਬਲਵਿੰਦਰ ਕੌਰ। ਪਿੰਡ ਮੇਰੀ ਮਾਂ ਦਾ ਹੈਗਾ ਹੈ ਸ਼ੇਰ ਸਿੰਘ ਵਾਲਾ, ਜ਼ਿਲ੍ਹਾ ਪੈ ਜਾਂਦਾ ਕਪੂਰਥਲਾ।
ਸ਼ੇਰ ਸਿੰਘ ਵਾਲਾ, ਸ਼ੇਰ ਸਿੰਘ ਵਾਲਾ। ਹਾਂਜੀ, ਆ ਨੇੜੇ ਹੀ ਤਾਂ ਹੈਗੇ ਸ਼ਹੀਦਾਂ ਦੇ।
ਹਾਂ, ਕੋਈ ਨਾ। ਹਾਂ, ਨੇੜੇ ਹੀ ਹੈ ਮਾਂ, ਨੇੜੇ ਹੀ ਹੈ, ਨੇੜੇ।
ਮੈਨੂੰ ਛੱਡਿਓ ਇੱਕ ਵਾਰੀ ਉੱਥੇ, ਜ਼ਰੂਰ ਛੱਡ ਕੇ ਆਓ,
ਛੱਡ ਆਵਾਂਗੇ ਮਾਂ, ਛੱਡ ਆਊਂਗਾ ਮੈਂ, ਛੱਡ। ਠੀਕ ਆ ਮਾਂ, ਠੀਕ ਠੀਕ, ਕੋਈ ਨਾ ਮਾਂ, ਰੋਣਾ ਨਹੀਂ ਗਾ ਬਸ, ਕੀ ਕਹਾਂ ਮੈਨੂੰ ਤਾਂ ਆਪ।
ਛੱਡ ਕੇ ਆਓ।
ਚੰਗਾ ਮਾਂ, ਬਸ ਆ ਜਾ ਉੱਥੇ। ਮਾਂ ਦੀ ਇੱਕ ਧੀ ਸੀ ਜਿਹਦੀ ਟੀਚਰ ਲੱਗੀ ਹੋਈ ਸੀ, ਉਹ ਵੀ ਇਸ ਦੁਨੀਆ ਤੋਂ ਤੁਰ ਗਈ। ਹੋ waheguru, ਕੀ ਕਹੀਏ ਬਸ, ਕੀ ਦੱਸੀਏ ਗੱਲਾਂ ਬਾਤਾਂ। ਸਤਿ ਸ੍ਰੀ ਅਕਾਲ ਭੈਣੇ, ਠੀਕ ਆ ਹੁਣ ਤੂੰ? ਲੈ ਜੀਵਿਕਾ ਤਾਂ ਮੇਰੀ ਧੀ ਸਿਰ ਵਾਹੀ ਜਾਂਦੀ ਹੈ ਸਾਡੀ ਜੀਵਿਕਾ।
ਬਾਈ ਸੀ ਮੈਂ ਵੀ ਠੀਕ ਹੋ ਗਈ ਹਾਂ ਥੋੜੀ ਥੋੜੀ ਹਾਂ।
ਠੀਕ ਹੋ ਗਈ ਸੁੰਦਰ ਭੈਣ ਮੇਰੀ? ਓਏ ਲੈ ਮੇਰੀ ਸੁੰਦਰ ਭੈਣ ਠੀਕ ਹੋ ਗਈ। ਗੁਰਸਿਮਰਨ ਦੀ ਭੈਣ ਮੰਮੀ ਠੀਕ ਹੋ ਗਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਭੈਣੇ, ਕਿਵੇਂ ਆ ਤੂੰ? ਠੀਕ ਆ?
ਠੀਕ ਆ, ਠੀਕ ਆ।
ਤੇ ਹੁਣ ਇੱਧਰ ਜੇ ਆਪਾਂ ਉੱਪਰ ਨੂੰ ਜਾਈਏ, ਸਤਿ ਸ੍ਰੀ ਅਕਾਲ ਭੈਣੇ, ਉੱਪਰ ਵੀ ਬੀਬੀਆਂ ਦੀ, ਸਾਡੀਆਂ ਦੀ ਭੈਣਾਂ ਦੀ ਰਿਹਾਇਸ਼ ਆ। ਜੀ ਕਾ ਖਾਲਸਾ, waheguru ਜੀ ਕੀ ਫਤਿਹ। ਕਿਵੇਂ ਮੇਰੀ ਭੈਣ ਸਤਵੰਤ ਕੌਰ, ਠੀਕ ਆ? ਸਤਿ ਸ੍ਰੀ ਅਕਾਲ ਗੁੱਡੀ ਭੈਣੇ, ਤਕੜੀ ਹੈ ਮੇਰੀ ਗੁੱਡੀ ਭੈਣ, ਜਿਉਂਦੀ ਵਸਦੀ ਰਹੇ। ਇਹ ਮੁੱਦਕੀ ਤੋਂ ਮੇਰੀ ਭੈਣ, ਇਹ ਮੋਹਾਲੀ ਤੋਂ ਮੇਰੀ ਭੈਣ। ਇਹ ਸਾਡੀ ਭੈਣ ਨੂੰ ਅਸੀਂ ਲੈ ਕੇ ਆਏ ਸੀ ਫਿਰੋਜ਼ਪੁਰ ਤੋਂ। ਸਭ ਸੇ ਸੁੰਦਰ ਕੌਣ, ਸਭ ਸੇ ਸਿਆਣਾ ਕੌਣ? ਸ਼ਿਵਾਨੀ।
ਸਤਿ ਸ੍ਰੀ ਅਕਾਲ ਭੈਣੇ, ਠੀਕ ਆ ਤੂੰ?
ਹਾਂਜੀ ਬਾਈ ਜੀ, ਘਰੇ ਭੇਜ ਦੋਗੇ?
ਠੀਕ ਹੈ, ਭੇਜ ਦਾਂਗੇ ਭੈਣੇ, ਭੇਜ ਦਾਂਗੇ। ਮੈਂ ਆਪਦੀ ਕੋਈ ਨਾ ਭੇਜ ਦਾਂਗੇ, ਮੇਰੀ ਛੋਟੀ ਭੈਣ ਨੂੰ ਭੇਜ ਦਾਂਗੇ।
ਮੇਰੇ ਦੋਨੇ ਜਵਾਕ ਉਵੇਂ ਇਕੱਲੇ ਬੈਠੇ। ਭੇਜ ਦਿਓ ਹੁਣ।
ਕਿਹੜਾ ਪਿੰਡ ਆ ਤੇਰਾ?
ਕਿੰਨਾ ਚਿਰ ਹੋ ਗਿਆ? ਤਲਵੰਡੀ ਮੱਲੀਆਂ।
ਤਲਵੰਡੀ ਮੱਲੀਆਂ। ਭੇਜ ਦਿੰਦਾ ਮੈਂ, ਭਰਾ ਨਾਲ ਗੱਲ ਕਰਾਂ ਤੇਰੇ ਨਾਲ, ਠੀਕ ਹੈ। ਹੈਲੋ ਸ਼ਰਨ, ਸਤਿ ਸ੍ਰੀ ਅਕਾਲ। ਤੁਸੀਂ ਠੀਕ ਹੋ? ਠੀਕ ਆ, ਸਿਹਤ ਠੀਕ ਆ? ਹਾਂ ਠੀਕ ਆ। ਪੰਜਾਬੀ ਸਮਝਣ ਲੱਗ ਗਈ ਸਾਡੀ ਸ਼ਰਨ। ਹਾਂ ਅਮਨ, ਬਹਿ ਜਾ, ਬਹਿ ਜਾ, ਭੱਜਣਾ ਨਹੀਂ, ਬਹਿ ਜਾ ਉੱਥੇ ਹੀ, ਬਹਿ ਜਾ ਉੱਥੇ ਹੀ ਆਉਣਾ ਮੈਂ। ਤੇਰੀ ਬਾਂਹ ਠੀਕ ਨਹੀਂ ਹੈਗੀ, ਬਹਿ ਜਾ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਇਹ ਅਮਨ ਭੈਣ ਆ ਸਾਡੀ, ਇਹਦੀ ਕੋਈ ਪੁਰਾਣੀ ਸੱਟ ਲੱਗੀ ਹੋਈ ਸੀ ਬਾਂਹ ਦੇ ਉੱਤੇ, ਉਹਦੇ ਨਾਲ ਹੱਡੀ ਇਹਦੀ ਫ੍ਰੈਕਚਰ ਹੋਈ ਸੀਗੀ। ਇਹ ਆਪਣੀ ਬੇਟੀ ਨੂੰ ਸਾਰਾ ਦਿਨ ਚੱਕੀ ਰੱਖਦੀ ਸੀ, ਇੱਕ ਦਿਨ ਤਿਲਕ ਕੇ ਡਿੱਗੀ ਤੇ ਉਹ ਮਾੜੀ ਜਿਹੜੀ ਕਰੈਕ ਸੀਗਾ ਪਹਿਲਾਂ ਹੀ, ਉਹ ਹੋਰ ਹੋ ਗਿਆ। ਹੁਣ ਅਸੀਂ ਐਕਸਰਾ ਕੀਤਾ, ਡਾਕਟਰ ਕਹਿੰਦੇ ਪੁਰਾਣੀ ਸੱਟ ਆ, ਪਰ ਜਦੋਂ ਚੈੱਕ ਕੀਤਾ ਫਿਰ ਇਹਨੇ ਦੱਸਿਆ ਵੀ ਮੈਂ ਹੁਣ ਥੋੜ੍ਹੇ ਦਿਨ ਪਹਿਲਾਂ ਡਿੱਗ ਪਈ ਸੀ, ਇਹਨੇ ਦੱਸਿਆ ਹੀ ਨਹੀਂ ਕਿਸੇ ਨੂੰ ਪਹਿਲਾਂ। ਤਾਂ ਫਿਰ ਪਤਾ ਲੱਗਿਆ ਵੀ ਉਹ ਸੱਟ ਆ ਜਿਹੜੀ ਹੈ ਤਾਂ ਪੁਰਾਣੀ ਸੀ, ਪਰ ਹੁਣ ਉਹ ਹੋਰ ਟੁੱਟ ਗਈ ਥੋੜ੍ਹੀ ਜਿਹੀ। ਤੇ ਫਿਰ ਸਾਡੀ ਬਿੱਦੋ ਦੀ ਮੰਮੀ ਦੇ ਹੁਣ ਪਲਾਸਟਰ ਲੱਗ ਗਿਆ ਹਨਾ। ਬਿੱਦੂ ਆ, ਬਿੱਦੂ ਮੰਮੀ ਨੇ ਪਲਾਸਟਰ ਲਾ ਦਿੱਤਾ ਹੁਣ। ਉਹ ਬਿੱਦੂ ਰਾਣਿਆ
ਬਾਈ ਜੀ ਕਬ ਤੋਂ ਖੁੱਲੂਗਾ?
ਹੈ,
ਕਬ ਤੱਕ ਖੁੱਲੂਗਾ?
ਉਹ ਖੁੱਲੂਗਾ ਥੋੜਾ ਟਾਈਮ ਰੋਕ ਕੇ ਖੋਲੂਗਾ, ਠੀਕ ਆ। ਇੱਧਰ ਦੇਖ ਬਿੱਦਿਆ, ਮੰਮੀ ਕੀ ਕਹਿੰਦੀ ਹੈ? ਮੰਮੀ ਕੀ ਕਹਿੰਦੀ ਤੇਰੀ? ਮੰਮੀ ਕਹਿੰਦੀ ਕਦੋਂ ਖੁੱਲੂਗਾ ਮੇਰਾ ਪਲਾਸਟਰ ਜਿਹਾ, ਮੇਰਾ ਪਲਾਸਟਰ ਕਦੋਂ ਖੁੱਲੂਗਾ ਬਿੱਦੋ? ਮੰਮੀ ਕਹਿੰਦੀ ਹੈ ਤੇਰੀ। ਪੈ ਜਾ,
ਬਾਈ ਜੀ ਨਾ ਗਏ ਸੀ।
ਹਾਂ ਲਵਾ ਦਾਂਗੇ। ਉਹ LCD ਹੈ ਨਾ, ਲਵਾ ਦੂੰਗਾ। ਫਿਰ ਤੂੰ ਲੜਨਾ ਨਹੀਂ ਪਰ ਕਿਸੇ ਨਾਲ ਵੀ, ਅੱਛਾ? ਹਾਂ, ਤੂੰ ਫਿਰ LCD ਦੇ ਮੂਹਰੇ ਖੜ ਜਾਂਦੀ ਆ ਵੀ ਮੈਂ ਨਹੀਂ ਦੇਖਣ ਦੇਣੀ ਕਿਸੇ ਹੋਰ ਨੂੰ, ਮੇਰੀ LCD ਆ। ਇਸ ਵਾਰ ਬਿੱਦੋ ਦੀ LCD ਆ, ਬਿੱਦੋ ਦੀ ਸਾਡੀ ਦੀ। ਨਹੀਂ ਭਜਨ ਕੁਰੇ ਤਕੜੀਆਂ ਨਹੀਂ ਮੇਰੀ ਮਾਂ, ਜਿਉਂਦੀ ਵਸਦੀ ਰਹਿ, ਤੇਰੀਆਂ ਅਸੀਸਾਂ ਇਦਾਂ ਹੀ ਮਿਲਦੀਆਂ ਰਹਿਣ ਤੇਰੇ ਪੁੱਤ ਨੂੰ। ਹੋਰ ਰੀਟਾ ਮਾਤਾ ਤਕੜੀਆਂ? ਤਕੜੀਆਂ ਬੇਬੇ? ਠੀਕ ਹੈ, ਜਿਉਂਦੀ ਵਸਦੀ। ਇੱਧਰਲੇ ਪਾਸੇ ਤਾਂ ਮੈਂ ਦੇਖਿਆ ਹੀ ਨਹੀਂ ਮੇਰੀ ਭੈਣ ਵੱਲ। ਸਤਿ ਸ੍ਰੀ ਅਕਾਲ ਭੈਣੇ, ਠੀਕ ਹੋ? ਰੋਸ਼ਨੀ ਠੀਕ ਆ?
ਹਾਂ ਠੀਕ।
ਕਹੀ ਪਟਿਆਲੇ ਤੋਂ। ਕਿਰਨ ਵਾਲਾ ਠੀਕ ਆ ਮਾਂ? ਇਹ ਮਾਂ ਨੂੰ ਕਰਤਾਰਪੁਰ ਤੋਂ ਲੈ ਕੇ ਆਏ ਸੀ ਅਸੀਂ, ਤੇ ਇਹ ਕਰਤਾਰਪੁਰ ਤੋਂ ਬੇਬੇ ਨੂੰ ਲੈ ਕੇ ਆਏ ਸੀ ਜਦੋਂ ਅਸੀਂ, ਤੇ ਇਹ ਬੇਬੇ ਨੇ ਮੇਰੇ ਤੋਂ 10-15 ਰੁਪਈਏ ਲੈਣੇ ਹੀ ਹੁੰਦੇ ਆ ਜੀ ਹਰ ਵਾਰੀ। ਰੱਖ ਲਾ, ਦੱਸੀ ਨਾ ਕਿਸੇ, ਜੇਬ ਚ ਪਾ ਲਈ। ਚੀਜੀ ਖਾਵਾਂਗੇ, ਚੀਜੀ।
ਮੁੰਨੇ ਮਾਈ, ਕੈਸੇ ਹੋ? ਠੀਕ ਹੈ ਮਾਈ? ਲਿਆ, ਕੀ ਹੋ ਗਿਆ? ਲਿਆ ਦੇ ਦੇ। ਹੈ ਮੁੰਨੀ ਮਾਈ, ਕੀ ਹੋ ਗਿਆ? ਬਾਪੂ ਇੱਥੇ ਹੀ ਆਪਣੇ ਕੋਲੇ ਹੀ ਹੈ, ਕਿਤੇ ਨਹੀਂ ਗਿਆ। ਬਾਪੂ ਭਗਵਾਨ ਕੇ ਪਾਸ ਚਲਾ ਗਿਆ। ਠੀਕ ਹੈ। ਪਟਿਆਲੇ ਤੋਂ ਲੈ ਕੇ ਆਏ ਸੀ ਦੋਨਾਂ ਜਣਿਆਂ ਨੂੰ।
ਪੱਕੀ ਫੜਾਓ।
ਮਾਤਾ ਰੇੜਾ ਰੋੜ ਕੇ ਲੈ ਕੇ ਜਾਂਦੀ ਸੀਗੀ ਤੇ ਘਰ ਵਾਲਾ ਪਿੱਛੇ ਪਾਇਆ ਹੋਇਆ ਸੀ ਰੇੜੇ 'ਚ, ਉਹਦੇ ਹੱਥ ਪੈਰ ਹੈ ਨਹੀਂ ਸੀ।
ਮੈਨੂੰ ਤਾਂ ਪੱਕੀ ਫੜਾਓ ਵੀਰ ਜੀ।
ਹਾਂ, ਦੇ ਦਾਂਗੇ ਪੁੱਤ। ਕੀ ਲੈਣਾ?
ਕਦੋਂ ਕਦੋਂ ਭੇਜੋਗੇ?
ਆਹ ਜਨਵਰੀ ਤੱਕ ਭੇਜ ਦਾਂਗੇ, ਜਨਵਰੀ।
ਅੱਜ 9 ਸਾਲ ਹੋ ਗਏ।
ਪਤਾ ਮੈਨੂੰ ਮਾਂ, ਭੇਜੂਗਾ।
ਆ ਕਹਿ ਦਿੰਦੇ ਉਹ ਪੱਕਾ।
ਇਹ ਮਾਂ ਦਰਸ਼ਨਾ ਅਰੋੜਾ ਤੇ ਇਹਦੀ ਬੇਟੀ ਆਸ਼ੂ ਅਰੋੜਾ ਦੋਨੋਂ। ਹੁਣ ਮਾਂ ਕਹਿੰਦੀ ਰਹਿੰਦੀ ਹੈ, ਜਾਣਾ ਕਿੱਥੇ ਭੇਜੀਏ ਜਵਾਨ ਧੀ ਦੇ ਨਾਲ, ਕਿਹਦੇ ਕੋਲੇ ਭੇਜ ਦਈਏ ਭਾਈ, ਕਿਵੇਂ ਭੇਜ ਦਈਏ?
ਤੇ ਉਹ ਮਕਾਨ ਮੇਰਾ ਨਹੀਂ ਹੈ?
ਹਲੇ ਹਾਂ, ਮਕਾਨ ਹੈਗਾ, ਹੈਗਾ ਉੱਥੇ। ਉਹ ਤੇਰਾ ਭਰਾ ਆਊਗਾ। ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਰੈਂਪੀ ਭੈਣੇ, ਠੀਕ ਆ?
ਲੋਕੀ ਕਹਿੰਦੇ ਪਏ ਜਿੱਦਾਂ ਤੋੜ ਦਿੱਤਾ ਉਹਨਾਂ ਦਾ।
ਨਹੀਂ, ਕੋਈ ਨਾ, ਆਪਾਂ ਜਾ ਕੇ ਦੇਖ ਆਵਾਂਗੇ, ਚੱਲ ਵੜਾਂਗੇ ਆਪਾਂ, ਠੀਕ ਆ, ਚੱਲ ਵੜਾਂਗੇ। ਇਹ ਸ਼ਿਵਸ਼ਾਲਾ, ਕੀ ਹਾਲ ਨੇ ਸ਼ਿਵਸ਼ਾਲਾ ਭੈਣ ਨੇ? ਲੈ, ਸ਼ਿਵਸ਼ਾਲਾ ਨੂੰ ਤਾਂ ਬਹੁਤ ਵਧੀਆ ਗੁੱਡ ਮਿਲਣ ਲੱਗ ਗਿਆ।
पंजाबी बनना चाहती हूँ पूरी।
ਪੰਜਾਬੀ ਪੂਰੀ ਬਣਨਾ ਹੈ, ਪੰਜਾਬੀ ਸਿੱਖਦੀ ਹੈ ਭੈਣ।
ਜਾਂਦੀ ਹੁੰਦੀ ਟਿਊਸ਼ਨ।
ਕਣਕ, ਮਗਰ, ਸਕਲ, ਇਹ ਸਾਰੀਆਂ ਚੀਜ਼ਾਂ ਪੰਜਾਬੀ ਸਿੱਖ ਰਹੀ ਹੈ, ਕਲਾਸ 'ਚ ਜਾਂਦੀ ਹੈ ਭੈਣ ਪੜ੍ਹਨ ਸਾਡੀ। ਹੁਣ ਇਹ ਕਹਿੰਦੀ ਮੈਂ ਐਮਪੀ ਦੀ ਰਹਿਣ ਵਾਲੀ ਹੈ, ਕਹਿੰਦੀ ਮੈਂ ਪੰਜਾਬੀ ਬਣਨਾ ਪੂਰੀ ਪੰਜਾਬੀ। ਤੇ ਇਹ ਸਾਡੀਆਂ ਮਾਤਾਵਾਂ ਤੇ ਭੈਣਾਂ ਦਾ ਘਰ ਆ ਜੀ, ਤੇ ਇਹ ਕਰਾ ਦਿੰਦੇ ਮਾਂ। ਤੇ ਇੱਥੇ ਰੱਬ ਵਸਦਾ ਸਾਡੀਆਂ ਮਾਵਾਂ 'ਚ, ਸਾਡੀਆਂ ਭੈਣਾਂ ਦੇ ਵਿੱਚ, ਸਾਡੇ ਬਾਪੂ ਬਜ਼ੁਰਗਾਂ ਦੇ ਵਿੱਚ, ਸਾਡੇ ਬੱਚਿਆਂ 'ਚ, ਸਾਡੀਆਂ ਬੱਚੀਆਂ 'ਚ, ਸਾਡੇ ਨੌਜਵਾਨ ਵੀਰਾਂ 'ਚ। ਅਰਦਾਸ ਕਰਿਓ, ਸੱਚੇ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀਆਂ ਬਖਸ਼ਣ ਸਾਡੇ ਇਹਨਾਂ ਸਾਰੀਆਂ ਮਾਵਾਂ ਨੂੰ, ਬਾਪੂ ਬਜ਼ੁਰਗਾਂ ਨੂੰ, ਪਰਿਵਾਰਕ ਮੈਂਬਰਾਂ ਨੂੰ। ਕਰਿਓ ਅਰਦਾਸ ਵੀ। Waheguru ਜੀ ਕਾ ਖਾਲਸਾ, waheguru.